ਪਹਿਲੇ ਨੰਬਰ ਤੇ ਦੋਸਤੋ ਇੱਕ ਝੋਟੀ ਤੁਹਾਨੂੰ ਦਿਖਾ ਦਿੰਨੇ ਪਲੂਣ, ਉਸ ਤੋਂ ਬਾਅਦ ਤਕਰੀਬਨ ਇੱਕ ਅਠਾਰਾਂ ਵੀਹ ਸਰੀ ਤੁਹਾਨੂੰ ਵੱਡੀ ਮੱਝ ਦਿਖਾਉਣੀ ਆ। ਅਠਾਰਾਂ ਵੀਹ ਕਿਲੋ ਦੁੱਧ, ਉਹ ਗੱਲਾਂ ਵਾਲਾ ਦੁੱਧ ਨਹੀਂਗਾ ਜਿਹੜਾ ਇੱਥੇ ਕਿਸੇ ਭਰਾ ਨੇ ਆਣ ਕੇ ਲੀਟਰ ਮਾਰ ਲੈਣਾ, ਕੰਡਾ ਕਰ ਲੈਣਾ, ਉਹ ਦੁੱਧ ਦੀ ਗੱਲਬਾਤ ਕਰਾਂਗੇ। ਸੋ ਸ਼ੁਰੂਆਤ ਕਰਦੇ ਹਾਂ ਆਪਾਂ ਇਸੇ ਝੋਟੀ ਤੋਂ। ਵੀਰ ਕੁਲਬੀਰ, ਇਹ ਝੋਟੀ ਦਾ ਵੇਰਵਾ ਪੂਰਾ ਇੱਕ ਵਾਰੀ ਦੇ ਦਿਆ ਜੇ, ਜਿਵੇਂ ਆਪਣੇ ਘਰ ਦੀ ਜੰਮੀ ਪਲੀ ਝੋਟੀ ਆ।
ਹਾਂਜੀ ਸਰ, ਇਹ ਘਰ ਦੀ ਸਰ ਪਾਲੀ ਆਪਾਂ ਝੋਟੀ।
ਠੀਕ ਆ। ਹਾਂਜੀ।
ਇਹ ਤਿੰਨ ਸਾਲ ਦੀ ਉਮਰ ਜੋ।
ਠੀਕ ਆ ਜੀ। ਲਓ ਜੀ, ਤਿੰਨ ਸਾਲ।
ਤੇ ਦਸ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਜੋ।
ਠੀਕ ਆ ਜੀ। ਸੋ ਤਿੰਨ ਸਾਲ।
ਕੋਈ ਤਿੰਨ ਡੰਗ ਚੋਵੇ, ਚਾਰ ਡੰਗ ਚੋਵੇ, ਦਸ ਦਿਨ ਅੱਜ ਇਹਨੂੰ ਪੂਰੇ ਸੂਈ ਨੂੰ ਹੋਏ।
ਠੀਕ ਆ ਜੀ। ਅੱਜ ਦਸ ਕੁ ਦਿਨ ਹੋ ਗਏ ਆ ਤੇ ਦਸ ਹੀ ਕਿਲੋ ਦੁੱਧ ਦੇ ਥੱਲੇ ਹਨਾ ਜੀ।
ਹਾਂਜੀ। ਦਸ ਕਿਲੋ ਦੁੱਧ ਸਰ, ਜਿੰਨਾ ਥੱਲੇ ਦੁੱਧ ਹੈ ਓਨਾ ਹੀ ਦੱਸਣਾ, ਕੋਈ ਝੂਠ ਨਹੀਂ ਮਾਰਨਾ, ਕੋਈ ਆਪਣੀ ਤਸੱਲੀ ਕਰਕੇ ਖੜੇ, ਤਿੰਨ ਡੰਗ ਚੋਵੇ, ਚਾਰ ਡੰਗ ਚੋਵੇ, ਕੋਈ ਕੋਈ ਕਾਹਲੀ ਨਹੀਂ।
ਹੂੰ ਹੂੰ ਹੂੰ। ਮਗਰ ਦੇ ਆ ਕੱਟੀ ਆ ਜੀ।
ਮਗਰ ਕੱਟੀ ਇਹਦੇ।
ਲਓ ਜੀ, ਇਹ ਮਗਰ ਕੱਟੀ ਆ, ਕੋਈ ਚੰਗੇ ਸੀਮਨ ਦੀ ਆ, ਮੈਨੂੰ ਲੱਗਦਾ ਵੀ ਤੁਹਾਡਾ ਹਨਾ ਨਸਲ ਵੱਲ ਧਿਆਨ ਜ਼ਿਆਦਾ।
ਹਾਂਜੀ। ਹਾਂਜੀ।
ਚਲੋ ਪਸ਼ੂ ਵੇਖ ਕੇ ਪਤਾ ਲੱਗ ਜਾਂਦਾ। ਸੋ ਮਗਰ ਦੋਸਤੋ ਦਸਾਂ ਕੁ ਦਿਨਾਂ ਦੀ ਕੱਟੀ ਤੁਸੀਂ ਵੇਖੋ, ਚੰਗੇ ਸੀਮਨ ਦੀ ਮਗਰ ਕੱਟੀ ਆ ਤੇ ਆਪ ਤਕਰੀਬਨ ਅਠਾਈ ਉਨੱਤੀ ਅਠਾਈ ਉਨੱਤੀ ਮਹੀਨਿਆਂ ਦੀ ਆ ਨਾ।
ਹਾਂਜੀ।
ਠੀਕ ਆ ਜੀ। ਸੋ ਝੋਟੀ ਦੀ ਆ ਫੇਸ ਕੁਆਲਿਟੀ ਆ, ਸ਼ਕੀਨ ਪੂਰੀ ਆ, ਠੀਕ ਆ ਜੀ। ਗੋਲ ਸਿੰਗ, ਛੋਟਾ ਰਿੰਗ ਸਿੰਗ ਆ। ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ, ਇੱਕ ਬਹਿਣੀ ਵਾਲੇ ਪਾਸਿਓਂ ਥਣ ਤੁਹਾਨੂੰ ਬਹੁਤ ਸੋਹਣਾ ਮੁੱਠੀ ਮੁੱਠੀ ਆ, ਠੀਕ ਆ ਜੀ। ਸਪੇਸ ਗੈਪ ਦੀ ਗੱਲ ਕਰੀਏ ਤੇ ਵਿਰਲ ਵੰਡ ਚੰਗੇ ਆ ਬਿਲਕੁਲ ਚੌਂ ਥਣਾਂ ਦੇ ਵਿੱਚ। ਸੋ ਚਵਾਈ ਦਾ ਸਮਾਂ ਪੁੱਛ ਲੈਨੇ ਆ। ਇਹ ਭਾਜੀ ਮਾਰਨਿੰਗ ਸਵੇਰ ਚਵਾਈ ਦਾ ਟਾਈਮ ਕੀ ਰਹਿੰਦਾ ਆਪਣਾ?
ਸਰ ਸਵੇਰੇ ਛੇ ਵਜੇ ਚੋ ਲਈਦੀਆਂ ਆ, ਸ਼ਾਮੀ ਛੇ ਵਜੇ, ਛੇ ਤੋਂ ਛੇ ਚੋ ਲਈਦੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਸੋ ਚਵਾਈ ਚ ਵੀ ਜਿੱਦਾਂ ਪਲੂਣ ਝੋਟੀ ਆ, ਚਲੋ ਨਸਲਾਂ ਬਰੀਡਾਂ ਦੀ ਆਪਾਂ ਗੱਲ ਨਹੀਂ ਕਰਦੇ ਕਿ ਚਲੋ ਦੇਸੀ ਝੋਟੀਆਂ ਕਈ ਵਾਰ ਪਹਿਲਾਂ ਨਾ ਕੋਈ ਟਾਈਮ ਟਪਾਉਂਦੀਆਂ ਜਾਂ ਹੱਥ ਹੁੱਥ ਬਣਾਉਣੇ ਪੈਂਦੇ, ਨਸਲਾਂ ਬਰੀਡਾਂ ਉਹ ਕੰਮ ਨਹੀਂ ਕਰਦੀਆਂ ਵੈਸੇ।
ਹਾਂਜੀ।
ਮਿਲਣ ਮੁੱਲ ਤੇ ਬੱਚੇ ਤੇ ਪੂਰੀ ਸਹਿਮਤ ਰਹੀ ਹੈ ਸਟਾਰਟਿੰਗ ਤੋਂ ਹੀ।
ਬਿਲਕੁਲ ਸਰ, ਬਿਲਕੁਲ।
ਠੀਕ ਆ ਜੀ। ਤੇ ਕੋਈ ਭੂਰ ਛੱਟਾ ਚਵਾਈ ਪੋਲੀ ਆ ਬਿਲਕੁਲ?
ਕੋਈ ਨਹੀਂ ਐ ਸਰ, ਪੋਲੀ ਰੂੰ ਵਰਗੀ ਝੋਟੀ ਆ।
ਹਾਂਜੀ।
ਐ ਕੱਲਾ ਕੱਲਾ ਥਣ ਲੱਗਾ ਵੇਖੋ।
ਠੀਕ ਹੈ ਜੀ। ਸੋ ਬਹੁਤ ਪਿਆਰੀ ਝੋਟੀ ਆ। ਇੱਕ ਵਾਰੀ ਦੋਸਤੋ ਆਪਾਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਆ। ਪਿੱਠ ਪੁੜਾ ਤੁਸੀਂ ਦੇਖੋ, ਠੀਕ ਆ ਜੀ। ਪੂਰੀ ਪਲੀ ਪਲੀਤੀ ਆ ਤੇ ਮੋਟੇ ਤੌਰ ਤੇ, ਠੀਕ ਆ ਜੀ, ਚੰਗੀ ਸਾਂਭ ਸੰਭਾਲ ਵਾਲਾ ਘਰ ਆ, ਚੰਗੀ ਕੇਅਰ ਵਾਲਾ ਘਰ ਆ, ਠੀਕ ਆ ਜੀ।
ਖੋਲ
ਚੰਗੀ ਸਾਂਭ ਸੰਭਾਲ ਹੈਗੀ ਤੇ ਪਸ਼ੂ ਇਹੋ ਜਿਹੇ ਤੁਹਾਨੂੰ ਦਿਖਾਈ ਦੇ ਰਹੇ ਆ। ਜੈਡ ਬਲੈਕ ਝੋਟੀ ਆ ਬਿਲਕੁਲ, ਮੱਥੇ ਤੋਂ ਲੈ ਕੇ ਜੇਕਰ ਆਪਾਂ ਪੂਛ ਤੱਕ ਗੱਲ ਕਰੀਏ, ਵਿੱਚ ਕੋਈ ਵਾਲ ਤੁਹਾਨੂੰ ਸਫੇਦ ਨਜ਼ਰ ਨਹੀਂ ਆਊਗਾ। ਅਡਰ ਲੇਵੇ ਦੀ ਕੁਆਲਿਟੀ ਚੰਗੀ ਆ। ਮਾਰਨਿੰਗ ਟਾਈਮ ਤੁਹਾਨੂੰ ਦੱਸ ਹੀ ਦਿੱਤਾ, ਹੁਣ ਵੈਸੇ ਕੋਈ ਪੰਜ ਵਜੇ ਦਾ ਟਾਈਮ ਹੈ ਸ਼ਾਮ ਦਾ, ਠੀਕ ਆ ਜੀ।
ਤੋਰ।
ਸੋ ਥੋੜਾ ਤੋਰਾ ਤੁਹਾਨੂੰ ਚੈੱਕ ਕਰਾ ਦਿੰਨੇ ਆ। ਸੋ ਦਸਾਂ ਦਿਨਾਂ ਦੀ ਸੂਈ, ਦਸ ਹੀ ਲੀਟਰ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਆ। ਕੋਈ ਸੱਜਣ ਆਪਣਾ ਬੇਸ਼ੱਕ ਕੰਡਾ ਕਰੇ, ਲੀਟਰ ਮਾਰਨਾ ਚਾਹੁੰਦਾ ਲੀਟਰ ਮਾਰ ਕੇ ਤਸੱਲੀ ਕਰੇ, ਠੀਕ ਆ ਜੀ। ਸੋ ਵੱਡੇ ਕੱਦ ਕਾਠ ਵਾਲੀ ਝੋਟੀ ਆ, ਮੂੰਹੋਂ ਦੰਦੀ ਤਕਰੀਬਨ ਕੋਈ ਦੋਂਦੀ ਹੋਊਗੀ, ਠੀਕ ਆ ਜੀ, ਕਿਉਂਕਿ ਅਠਾਈ ਸਤਾਈ ਮਹੀਨਿਆਂ ਦੀ ਉਮਰ ਦੱਸੀ ਹੈ ਵੀਰ ਨੇ ਦੀ। ਆ ਤੋਰ ਲਓ ਜੀ, ਤੋਰ ਲਓ।
ਆਜਾ ਆਜਾ ਪੁੱਤ ਆਜਾ।
ਲੈ ਵੀ ਕੁਲਬੀਰ ਵੀਰ, ਇੱਕ ਵਾਰੀ ਹੋਰ ਗੇੜਾ ਮਾੜਾ ਜਿਹਾ ਦਵਾ ਦਿਆ ਜੀ, ਇੱਕ ਵਾਰੀ ਹੋਰ ਲੰਮਾ ਤੋਰ ਦਿਆ ਜੀ।
ਪਾਣੀ ਪੀਣਾ? ਪੀ ਪਾਣੀ ਨਹੀਂ ਪੀ ਲੈ।
ਆਹ ਦੇਖੋ ਜੀ, ਠੀਕ ਆ। ਸੋ ਬਾਕੀ ਮੁੱਢ ਤੋਂ ਲੇਵਾ ਬਹੁਤ ਸੋਹਣਾ, ਚੌਰਸ ਲੇਵਾ ਤੇ ਫੁੱਟ ਸਵਾ ਫੁੱਟ ਜਿਹੜਾ ਦੋਸਤੋ ਚੜਾਈ ਆ ਲੇਵੇ ਦੀ, ਠੀਕ ਆ। ਤੇ ਵੀਰ ਕੁਲਵੀਰ, ਚਲੋ ਉਮੀਦ ਆਪਾਂ ਕਰ ਸਕਦੇ ਹਾਂ ਵੀ ਝੋਟੀ ਹਜੇ ਸਟਾਰਟਿੰਗ ਹੀ ਆ ਕੋਈ, ਹਜੇ ਇਹਨੇ ਕੰਮ ਮੈਲੇ ਮੂਲੇ ਤੋਂ ਚੱਲਣਾ, ਕੜ ਕੁੜ ਚੱਲਣਾ ਹਨਾ,
ਹਾਂਜੀ, ਅਜੇ ਵਧੂਗੀ ਸਾਰਾ ਦੁੱਧ।
ਘੱਟੋ ਉਮੀਦ ਕਰਦੇ ਹਨਾ ਚੰਗੀ।
ਆਪਾਂ ਜਿਹੜਾ ਚਵਾਈ ਦਾ ਦੁੱਧ ਹੈ ਗਰੰਟੀ ਦਾ, ਉਹ ਆਪਾਂ ਤੁਹਾਨੂੰ ਦੱਸਿਆ।
ਹਾਂਜੀ ਬਿਲਕੁਲ ਬਿਲਕੁਲ।
ਹਾਂਜੀ,
ਸੋ ਦੋਸਤੋ ਇਸ ਵਕਤ ਜਿਹੜਾ ਦੁੱਧ ਹੁਣ ਚਵਾਈ ਵਾਲਾ ਜਾਂ ਕਹਿ ਲਓ ਵੀ ਬਾਲਟੀ ਭਾਂਡੇ 'ਚ ਪੈਣ ਵਾਲਾ, ਉਹ ਦੁੱਧ ਦੀ ਗੱਲਬਾਤ ਕੀਤੀ ਆ। ਕਿਸੇ ਚੰਗੇ ਥਾਂ ਤੇ ਚੰਗੇ ਬਰੀਡਰ ਭਰਾ ਦੇ ਕੋਲ ਚਲੀ ਗਈ ਤਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਦੁੱਧ ਚਵਾਉਣਾ ਚਾਹੀਦਾ ਆਰਾਮ ਨਾਲ ਹਨਾ।
ਦਊਗੀ ਸਰ, ਦਊਗੀ।
ਠੀਕ ਆ ਜੀ,
ਵੀਹਾਂ ਤੋਂ ਪਲੱਸ ਰਹੀ ਉਹ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਣੇ ਕੋਲ ਹੀ।
ਇਹਦੀ ਮਦਰ ਵੀ ਆਪਣੇ ਕੋਲ ਹੀ ਸੀ। ਠੀਕ ਹੈ ਜੀ। ਲਓ ਵੀ ਇਹਦੀ ਮਦਰ ਵੀ ਵੀਰਾਂ ਦਾ ਵੀ ਆਪਣੇ ਕੋਲ ਹੀ ਸੀ, ਠੀਕ ਹੈ ਜੀ। ਤੇ ਵੀਹ ਲੀਟਰ ਤੋਂ ਬਾਰ-ਬਾਰ ਉਹਦਾ ਮਿਲਕ ਰਿਕਾਰਡ ਰਿਹਾ ਤੇ ਉਹਦੀ ਅੱਗੇ ਇਹ ਜਿਹੜੀ ਧੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਮਗਰ ਇਹਦੇ ਵੀ ਕੱਟੀ ਆ ਫੀਮੇਲ ਕਾਫ। ਚਲੋ ਅੱਜ ਇੱਕ ਤੋਂ ਮੇਰਾ ਭਰਾ ਦੋ ਲੈ ਕੇ ਜਾਓਗੇ ਤੁਸੀਂ। ਸੋ ਵੱਡੀ ਝੋਟੀ ਆ, ਬਾਕੀ ਵਜਨ ਲੋਡ, ਵਜਨ ਵਜੂਦ, ਥੱਲਿਓਂ ਲੇਵੇ ਦੀ ਕੁਆਲਿਟੀ। ਇੱਥੇ ਰੋਕਿਆ ਜੀ ਵੀਰ ਕੁਲਵੀਰ, ਇੱਥੇ ਰੋਕਿਆ ਜੀ।
ਹੋ ਜਾ ਪੁੱਤ,
ਆਹ ਦੇਖੋ ਜੀ,
ਹੋ ਜਾ,
ਵੇਖੋ ਜੀ, ਠੀਕ ਆ ਜੀ। ਵਿਰਲ ਗੈਪ ਬਹੁਤ ਸੋਹਣੀ ਆ, ਠੀਕ ਆ। ਸੋ ਓਵਰਆਲ ਜਿੰਨੀ ਆ ਝੋਟੀ ਸਾਰੀ ਬਾ ਕਮਾਲ ਆ, ਠੀਕ ਆ ਜੀ।
ਕੀ ਗੱਲ,
ਆ ਲੈ ਚਲੋ ਜੀ, ਠੀਕ ਆ,
ਆ ਜਾ ਪੁੱਤ। ਨਹੀਂ ਨਹੀਂ ਮਾਰਦੀ ਤੈਨੂੰ।
ਠੀਕ ਆ, ਲਿਓ ਜੀ ਬੰਨ ਲਈਏ। ਸੋ ਬਾਕੀ ਵੇਲ ਵੂਲ ਵੀ ਬੜੀ ਸਪੈਸ਼ਲ ਆ, ਠੀਕ ਆ ਜੀ। ਕੱਦ ਹਾਈਟ ਤਾਂ ਹੈਗਾ ਹੀ ਹੈਗਾ, ਬਾਕੀ ਵੇਲ ਵੂਲ ਲੰਬੀ ਲੰਬੀ ਵੀ ਚੰਗੀ ਆ ਉਮਰ ਦੇ ਹਿਸਾਬ ਨਾਲ। ਕੱਲ ਨੂੰ ਅਜੇ ਕਰਮ ਵਾਲੀ ਨੇ ਜਵਾਨ ਹੋਣਾ, ਠੀਕ ਆ ਜੀ। ਅਜੇ ਚੌਗੀ ਛਿੱਗੀ ਤੇ ਕੱਲ ਨੂੰ ਕੰਨੀਆਂ ਬਰਾਬਰ ਕਰਨੀਆਂ ਨੇ। ਤੇ ਇਹਦਾ ਆਪਾਂ ਇੱਕ ਵਾਰੀ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ। ਮੱਝ ਇਹ ਵੀ ਕਰਮ ਵਾਲੀ ਵੇਖੋ ਤੁਸੀਂ, ਠੀਕ ਆ ਜੀ। ਫੁੱਲ ਬੜਾ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਇਹਨੂੰ ਹਨਾ, ਠੀਕ ਆ ਜੀ। ਅੱਜ ਸੱਤ ਕੁ ਦਿਨ ਹੋ ਗਏ ਆ ਜੀ, ਮਗਰ ਇਹਦੇ ਕੱਟਾ ਆ ਗਿਆ ਹਨਾ।
ਹਾਂਜੀ, ਮਗਰ ਕੱਟਾ ਸਾਰਾ।
ਠੀਕ ਆ ਜੀ, ਮਗਰ ਕੱਟਾ ਆ ਗਿਆ। ਮੈਨੂੰ ਤਾਂ ਸੀਮਨ ਚਲੋ ਚੰਗੇ ਤੁਸੀਂ ਭਰਾਉਂਦੇ ਜੇ, ਬੱਚਾ ਮਗਰ ਕੱਟਾ ਵੀ ਚੰਗਾ ਹਨਾ।
ਹਾਂਜੀ
ਲਓ ਜੀ, ਇਹ ਮਗਰ ਕੱਟਾ ਆ ਗਿਆ। ਤੇ ਇਸ ਵਕਤ ਵੀਰ ਮੰਨ ਲਓ ਵੀ ਇਹਦੇ ਆਪਾਂ ਚਲੋ ਪਹਿਲੇ ਦੂਜੇ ਸੂਬੇ ਦਾ ਰਿਕਾਰਡ ਹੀ ਤੁਹਾਨੂੰ ਪੁੱਛਾਂਗੇ।
ਹਾਂਜੀ,
ਹੁਣ ਤਾਂ ਚਲੋ ਦੁੱਧ ਤੁਸੀਂ ਦੱਸ ਹੀ ਦੇਣਾ। ਪਹਿਲੇ ਸੂਬੇ ਆਪਾਂ ਇਹ ਘਰ ਮਤਲਬ ਕਿ ਲਿਆਂਦੀ ਸੀ ਅੱਗੋਂ ਕਿ ਆਪਣੇ ਘਰ ਦੀ ਝੋਟੀ ਮੱਝ ਹੀ ਆ?
ਇਹ ਸਰ ਲਿਆਂਦੀ ਸੀ ਆਪਾਂ, ਝੂਠ ਨਹੀਂ ਮਾਰਨਾ।
ਪਹਿਲੇ ਸੂਬੇ ਲਿਆਂਦੀ ਸੀ।
ਹਾਂਜੀ, ਇਹ ਇਹ ਸਾਡੇ ਕੋਲ ਪਹਿਲੇ ਸੂਏ ਸਾਡੇ ਕੋਲ ਵੀਹ ਤੋਂ ਬਾਹਰ ਰਹੀ ਹੈ ਮੈਂ।
ਠੀਕ ਹੈ ਜੀ। ਪਹਿਲੇ ਸੂਬੇ ਕਿੰਨਾ ਚਵਾਇਆ ਸੀ ਦੁੱਧ ਨੇ? ਠੀਕ ਹੈ ਜੀ।
ਹਾਂਜੀ, ਆਪਾਂ ਝੂਠ ਨਹੀਂ ਮਾਰਨਾ, ਪਸ਼ੂਆਂ 'ਚ ਖਲੋਤੇ ਆ।
ਪਹਿਲੇ ਸੂਬੇ ਪਲੂਣ ਵੀਹ ਕਿਲੋ ਚਵਾ ਗਈ ਸੀ।
ਹਾਂਜੀ,
ਦੂਜੇ ਸੂਬੇ ਫਿਰ ਕਿੰਨਾ ਦੁੱਧ ਰਿਹਾ ਜੀ?
ਇਹ ਸਾਡੇ ਕੋਲ ਦੂਜੇ ਸੂਏ ਆਈ ਹੈ।
ਆ ਦੂਜੇ ਸੂਬੇ ਦੂਜੇ ਸੂਬੇ ਵੀਹ ਕਿਲੋ ਚੋਇਆ ਆਪਾਂ, ਜਿਹੜਾ ਆਪਦੇ ਹੱਥੀ ਚੋਇਆ ਹਨਾ।
ਹਾਂਜੀ, ਵੀਹ ਕਿਲੋ ਚੋਇਆ ਸੀ ਆਪਣੇ ਹੱਥੀ, ਜਿਹੜਾ ਚੋਇਆ ਸਾਰਾ ਸੂਆ।
ਠੀਕ, ਹੁਣ ਤੀਜਾ ਸੂਆ ਸੂਪੀ ਹੈ।
ਹੁਣ ਤੀਜਾ ਸੂਆ ਇਹ ਸਾਡੇ ਕੋਲ ਸੂਈ ਆ ਇਹ ਵਕਤ।
ਠੀਕ ਹੈ ਜੀ। ਹਾਂਜੀ
ਇਹ ਵਕਤ ਇਹਨੂੰ ਇਹ ਸੱਤ ਦਿਨ ਹੋਏ ਸੂਈ ਨੂੰ।
ਹਾਂਜੀ
ਇਹ ਵਕਤ ਅਠਾਰਾਂ ਲੀਟਰ ਦੁੱਧ ਆ। ਆਪਾਂ ਕਿਸੇ ਨੂੰ ਆਖੀਏ ਵੀਹ ਆ, ਬਾਈ ਆ, ਤੇਈ ਆ, ਆਪਣੀ ਗਰੰਟੀ ਕੋਈ ਤਸੱਲੀ ਕਰੇ ਆਪਣੀ।
ਹਾਂਜੀ ਹਾਂਜੀ। ਲਓ ਜੀ, ਅਠਾਰਾਂ ਲੀਟਰ ਦੋਸਤੋ ਅੱਜ ਬਿਲਕੁਲ ਸੱਤਾਂ ਦਿਨਾਂ ਦੀ ਸੂਈ ਦੇ ਥੱਲੇ ਸਟਾਰਟਿੰਗ ਦੁੱਧ ਆ, ਠੀਕ ਹੈ ਜੀ। ਕੋਈ ਬੋਲੇ ਚੋਂ ਬਾਹਰ ਨਿਕਲੀ ਸਮਝ ਲੈ, ਕੋਈ ਵੀਰ ਮੇਰਾ ਕੱਚਾ ਦੁੱਧ ਸਮਝ ਲੈ।
ਫੁੱਲ ਹੀ ਵਜਨ ਲੋਡ ਆ, ਪਲੀ ਪਲੀਤੀ ਤੁਸੀਂ ਆਪ ਨਿਗਾਹ ਮਾਰਿਓ, ਪਲੀ ਸੰਭੀ ਐਕਸਟਰਾ ਆਰਡੀਨਰੀ, ਠੀਕ ਆ ਜੀ। ਬਾਕੀ ਹਾਈਟ ਲੈਂਥ ਚੰਗੀ ਆ, ਵੇਲ ਬੁਲ ਵੀ ਚੰਗੀ ਸਪੈਸ਼ਲ ਆ। ਜਦੋਂ ਆਪਾਂ ਤੁਹਾਨੂੰ ਖੋਲ ਕੇ ਤੋਰ ਕੇ ਦਿਖਾਈ, ਵਧੇਰੇ ਗੱਲਬਾਤ ਸਮਝ ਆਊਗੀ। ਬਾਕੀ ਲੰਮਾ ਸਮਾਂ ਦੁੱਧ ਵੀਰ ਚਵਾ ਗਈ ਸੀਗੀ ਦੂਜੇ ਸੂਬੇ ਦੇ ਵਿੱਚ।
ਲੰਮਾ ਸਮਾਂ ਸਰ ਚਵਾਈ ਹੈ ਦੁੱਧ ਨੇ।
ਆ ਹੁਣ ਸੂਣ ਤੋਂ ਪਹਿਲਾਂ ਕਿੰਨਾ ਟਾਈਮ ਪਹਿਲਾਂ ਤੁਸੀਂ ਛੱਡੀ ਸੀ ਜੀ?
ਇਹ ਸਰ ਅਸੀਂ ਛੱਡੀ ਜੋ ਕੋ ਤਿੰਨ ਮਹੀਨੇ ਛੱਡੀ ਹੈ ਸਰ।
ਤਿੰਨ ਕੁ ਮਹੀਨੇ।
ਹਾਂਜੀ।
ਐਂਡ ਤੱਕ ਵੀ ਦੁੱਧ ਕਿੰਨਾ ਕੁ ਦਿੰਦੀ ਰਹੀ ਫਿਰ ਜੀ ਇਹ?
ਐਂਡ ਤੱਕ ਵੀ ਸਰ ਸਾਡੇ ਕੋਲ ਬਾਰਾਂ ਤੇਰਾਂ ਲੀਟਰ ਐਂਡ ਤੇ ਆਣ ਕੇ ਵੀ ਦਿੰਦੀ ਰਹੀ।
ਮੈਂ ਡਰਾਈ ਕਰਦੇ ਕਰਦੇ ਵੀ ਬਾਰਾਂ ਲੀਟਰ ਦੁੱਧ ਸੀਗਾ।
ਕਰਦੇ ਕਰਦੇ, ਹਾਂਜੀ।
ਆ ਠੀਕ ਆ। ਸੋ ਵੱਡੀ ਮੱਝ ਆ, ਬਾਕੀ ਚਲੋ ਸਾਰੇ ਭਰਾਵਾਂ ਨੂੰ ਪਤਾ ਜਿਹੜਾ ਅਠਾਰਾਂ ਵੀਹ ਵੀਹ ਸਿਰਿਆ ਪਸ਼ੂ ਆ, ਉਹ ਡਰਾਈ ਤੱਕ ਵੀ ਦੋ ਸੌ ਦਸ ਬਾਰਾਂ ਬਾਰਾਂ ਕਿਲੋ ਦੁੱਧ ਦਿੰਦਾ ਹੀ ਰਹਿੰਦਾ। ਫੁੱਲ ਹੀ ਵਜਨ ਲੋਡ, ਚੌੜਾ ਚਗਾਠਾ ਨੇ ਦੱਸੀ ਆ, ਤੇ ਮੋਟੀ ਵੀਰਾਂ ਦਾ ਵੀ ਬਿਲਕੁਲ ਧਾਰ ਜਿਹੜੀ ਆ ਗੂਠੇ ਵਰਗੀ ਮੰਨਿਓ, ਗੰਨੇ ਵਰਗੀ ਮੰਨਿਓ, ਠੀਕ ਆ ਜੀ। ਚੋਣ ਚਵਾ ਦੀ ਬਿਲਕੁਲ ਸਿਰਾ ਸਾਟੀ ਆ। ਸੋ ਮੱਝ ਚੰਗੀ ਆ, ਸਪੈਸ਼ਲ ਚੀਜ਼ ਜਿਹੜੀ ਤੁਹਾਨੂੰ ਦਿਖਾ ਰਹੇ ਆ ਮੇਰਾ ਭਰਾ, ਠੀਕ ਆ ਜੀ।
ਬਸ ਪੁੱਤ, ਆਜਾ ਆਜਾ
ਜਿਹਨੂੰ ਹੈਗਾ ਕੋਈ ਚਾਅ ਜਾਂ ਸ਼ੌਂਕ ਆ ਵੀ ਕੋਈ ਅਠਾਰਾਂ ਵੀਹ ਲੀਟਰ ਵਾਲਾ ਪਸ਼ੂ ਚਾਹੀਦਾ ਆਪਾਂ ਨੂੰ, ਹੱਥ ਪਾ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਲਓ ਜੀ। ਸੋ ਬੇਲ ਬੂਲ ਚੈੱਕ ਕਰੋ ਤੁਸੀਂ, ਇੱਕ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ, ਬੜੀ ਸਪੈਸ਼ਲ ਬੇਲ, ਲੰਬਾਈ ਲੰਬਾਈ ਬਹੁਤ ਆ।
ਬਸ ਪੁੱਤ ਇਹਨੂੰ।
ਤੋਰ ਲਓ, ਇੱਕ ਗੇੜਾ ਕਢਾ ਦਿਓ ਜੀ ਹੋਰ। ਆਹ ਦੇਖੋ, ਮਾਰਨਿੰਗ ਭਾਜੀ ਤੁਸੀਂ ਦੱਸਿਆ ਵੀ ਛੇ ਪੰਜ ਛੇ ਵਜੇ ਚਵਾਈ ਕੀਤੀ ਹੈ।
ਹਾਂਜੀ, ਛੇ ਵਜੇ ਚੋ ਲਈ ਦੀਆਂ ਸਰ।
ਠੀਕ ਹੈ ਜੀ, ਆ ਲੈ ਜਾਓ ਜੀ।
ਆਜਾ ਆਜਾ ਪੁੱਤ, ਉਹ ਇੱਥੇ ਹੀ ਆ, ਕਿਤੇ ਨਹੀਂ ਜਾਂਦਾ ਜਵਾਕ ਤੇਰਾ।
ਲਓ ਜੀ, ਠੀਕ ਹੈ ਜੀ। ਹਾਲ ਮੌਕੇ ਤੇ ਮੌਜੂਦ ਆ, ਠੀਕ ਹੈ ਜੀ, ਇਹਨਾਂ ਮੱਝਾਂ ਦਾ ਉਹ ਤੁਹਾਨੂੰ ਆਪਾਂ ਦੇ ਦਿੱਤਾ, ਠੀਕ ਹੈ ਜੀ, ਜਿੰਨਾ ਜਿੰਨਾ ਦੁੱਧ ਹਾਜ਼ਰ ਆ ਥੱਲੇ। ਉਮੀਦ ਕਰਦੇ ਆ ਜਾਨਵਰ ਚੰਗੇ ਲੱਗੇ ਆ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਮੁੱਲ ਤੁਹਾਨੂੰ ਦੱਸ ਹੀ ਦਿੱਤੇ ਆ। ਇੱਕ ਵੀਰ ਕੁਲਬੀਰ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਚੁਰਾਸੀ ਤਿੰਨ ਅਠੱਤਰ ਵੀਹ ਨੌ ਇਕਵੰਜਾ।
ਹਾਂਜੀ, ਠੀਕ ਹੈ ਜੀ। ਲਓ ਵੀ ਇਹਨਾਂ ਨੰਬਰਾਂ ਤੇ ਦੋਸਤੋ ਤੁਸੀਂ ਕਾਲ ਕਰ ਲਿਆ ਜੀ, ਠੀਕ ਹੈ ਜੀ। ਨੰਬਰ ਇੱਕੋ ਚਲਾ ਦਿੰਦੇ ਹਨਾ ਜੀ।
ਹਾਂਜੀ ਸਰ।
ਸੋ ਨੰਬਰ ਦੋਸਤੋ ਸਕਰੀਨ ਦੇ ਉੱਪਰ ਲੱਗ ਚੁੱਕੇ ਆ ਤੇ ਫੁੱਲ ਵੱਡੀ ਹਾਈਟ ਲੈਂਥ ਵਾਲੀਆਂ ਜਿਹੜੀਆਂ ਮੱਝਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਰੇਟ ਤੁਹਾਨੂੰ ਦੱਸ ਦਿੱਤੇ ਆ। ਬਾਕੀ ਮੇਰਾ ਭਰਾ ਤਸੱਲੀ ਦੇ ਲਈ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ, ਠੀਕ ਆ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ ਆ। ਸੋ ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।